ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੇਰਾ ਭਾਨੇ ਦੀ ਕੁੱਟ ਕਰਾ ਕੇ, ਉਹਨੂੰ ਨੰਗਾ ਕਰਾ ਕੇ, ਉਹਦੇ ਪਾਣੀ ਠੰਡਾ ਪਵਾ ਕੇ, ਉਹ ਤੇ ਇੱਕ ਹੋਰ ਪਰਚਾ ਚੈਨੀ ਖੋਹਣ ਦਾ ਪਵਾ ਕੇ, ਜੇ ਹਾਲੇ ਤੈਨੂੰ ਹਲੇ ਵੀ ਸਬਰ ਨਹੀਂ ਆਇਆ, ਤੂੰ ਅੱਜ ਇੱਕ ਹੋਰ ਪਰਚਾ ਕਰਾਤਾ। ਐਫ ਆਈ ਆਰ ਨੰਬਰ ਅਠਾਰਾਂ ਬਟਾ ਚੌਵੀ, ਛੱਬੀ ਤਰੀਕ ਨੂੰ ਤਿੰਨ ਸੌ ਚੁਰਾਸੀ ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਅਬੋਹਰ ਦੇ ਵਿੱਚ ਦਰਜ ਹੋ ਗਿਆ। ਉਹਨੂੰ ਰਾਤ ਨੂੰ ਇੰਨਾ ਤੰਗ ਕੀਤਾ ਜਾ ਰਿਹਾ ਹੈ, ਪੰਜਾਬ ਦੇ ਲੋਕੋ, ਰਾਤ ਨੂੰ ਸੌਣ ਨਹੀਂ ਦਿੱਤਾ ਜਾਂਦਾ ਉਹਨੂੰ। ਥਾਣਿਆਂ ਦੇ ਵਿੱਚ, ਸੀਆਈਏ ਸਟਾਫਾਂ ਦੇ ਵਿੱਚ ਰਾਤ ਨੂੰ ਸੌਣ ਨਹੀਂ ਦਿੰਦੇ ਉਹਨੂੰ। ਦਿਮਾਗੀ ਤੌਰ ਦੇ ਉੱਤੇ ਉਹਦਾ ਵੱਡੇ ਪੱਧਰ ਤੇ ਉਹਨੂੰ ਟੌਰਚਰ ਕੀਤਾ ਜਾ ਰਿਹਾ ਵੀ ਦਿਮਾਗੀ ਤੌਰ ਤੇ ਇਹਨੂੰ ਇਹਦਾ ਦਿਮਾਗ ਹਿਲਾ ਦਿਓ, ਇੰਨਾ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ। ਇਹ ਯਾਰ ਪੰਜਾਬ ਦਾ ਮੁੱਖ ਮੰਤਰੀ ਆ, ਆਹ ਤੁਸੀਂ ਉਮੀਦਾਂ ਨਾਲ ਚੁਣਿਆ ਸੀ ਯਾਰ ਮੁੱਖ ਮੰਤਰੀ, ਕਿ ਜੇ ਬੰਦੇ ਨੂੰ ਬਿਠਾ ਲੈਂਦੇ ਆ ਬੰਨ੍ਹ ਕੇ, ਜੇ ਮਾੜੀ ਜਿਹੀ ਬੰਦਾ ਅੱਖ ਲਾਉਂਦਾ ਨਾ ਤੇ ਨਹੁੰ ਤੇ ਡੰਡਾ ਮਾਰਦੇ ਆ, ਪੈਰ ਦੇ ਨਹੁੰ ਤੇ, ਜਾਂ ਇੱਥੇ ਇੱਥੇ ਚੇਪੀਆਂ ਲਾ ਦਿੰਦੇ ਆ, ਅੱਖਾਂ ਖੋਲ੍ਹ ਕੇ ਐ ਚੇਪੀਆਂ, ਐ ਇੱਧਰ ਚੇਪੀਆਂ ਲਾਤੀਆਂ, ਥੱਲੇ ਤਾਹਾਂ ਚੇਪੀਆਂ ਲਾਤੀਆਂ ਵੀ ਅੱਖ ਮਿਚੀ ਨਾ। ਇਸ ਤਰੀਕੇ ਨਾਲ ਜਿਹੜਾ ਟੌਰਚਰ ਹੁੰਦਾ ਬੰਦਾ ਉੱਥੇ, ਇਹ ਕੁਛ ਭਾਨੇ ਨਾਲ ਹੋ ਰਿਹਾ ਭਰਾਵੋ। ਅਸੀਂ ਟਿਕ ਕੇ ਨਹੀਂ ਬਹਿ ਸਕਦੇ, ਅਸੀਂ ਵੀ ਬਹਿ ਜਾਵਾਂਗੇ ਜਿਵੇਂ ਦੂਜੇ ਲੋਕ ਚੁੱਪ ਕਰੇ ਬੈਠੇ ਆ। ਜਿਵੇਂ ਅਸਲ ਵਿਰੋਧੀ ਧਿਰਾਂ ਨੇ ਜਿਹੜੀਆਂ, ਇਸ ਵੇਲੇ ਵਿਰੋਧੀ ਧਿਰ ਕੌਣ ਹੈ? ਕਾਂਗਰਸ ਹੈ, ਚੁੱਪ ਹੈ। ਬਾਦਲ ਵਾਲੇ ਹੈ, ਚੁੱਪ ਹੈ। ਦੂਜੇ ਹੈ, ਚੁੱਪ ਹੈ, ਵੀ ਆਪਾਂ ਨੂੰ ਕੀ ਗੱਲ, ਕੋਈ ਗੱਲ ਨਹੀਂ, ਆਪਾਂ ਚੁੱਪ ਕਰਕੇ। ਕਈ ਤਾਂ ਅੰਦਰ ਖਾਤੇ ਇਹਦੇ ਨਾਲ ਸੈਟਿੰਗਾਂ ਕਰਕੇ ਚੁੱਪ ਹੋ ਗਏ, ਕਈ ਉਹੀ ਚੁੱਪ ਹੋ ਗਏ ਡਰਦੇ ਵੀ ਛੱਡ ਪਰੇ, ਆਪਣੇ ਨਾਲ ਕੀ ਪਤਾ ਨਹੀਂ ਕੀ ਕਰੂਗਾ।
ਇਸ ਵੇਲੇ ਦੀ ਵੱਡੀ ਖਬਰ ਭਾਨਾ ਸਿੱਧੂ ਨਾਲ ਜੁੜੀ ਹੋਈ ਹੈ। ਜੀ ਹਾਂ, ਭਾਨਾ ਸਿੱਧੂ ਖਿਲਾਫ ਇੱਕ ਹੋਰ ਪਰਚਾ ਦਰਜ ਕੀਤਾ ਗਿਆ। ਜੀ ਹਾਂ, ਭਾਨਾ ਸਿੱਧੂ ਤੇ ਕੱਲ੍ਹ ਯਾਨੀ ਕਿ ਛੱਬੀ ਜਨਵਰੀ ਨੂੰ ਤੀਜਾ ਪਰਚਾ ਦਰਜ ਕੀਤਾ ਗਿਆ। ਇਹ ਪਰਚਾ ਅਬੋਹਰ ਥਾਣਾ ਦੀ ਪੁਲਿਸ ਵੱਲੋਂ ਦਰਜ ਕੀਤਾ ਗਿਆ, ਜਿਸ ਤੋਂ ਬਾਅਦ ਹੁਣ ਲੱਖਾ ਸਿਧਾਣਾ ਭੜਕ ਉੱਠਿਆ ਅਤੇ ਲੱਖਾ ਸਿਧਾਣਾ ਨੇ ਪੰਜਾਬ ਸਰਕਾਰ ਤੇ ਜੰਮ ਕੇ ਨਿਸ਼ਾਨੇ ਸਾਧੇ ਨੇ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਪੰਜਾਬੀਓ, ਅਸੀਂ ਇਸ ਮੁੱਖ ਮੰਤਰੀ ਨੂੰ ਕਹਿਣਾ ਚਾਹੁੰਦੇ ਆ ਕਿ ਜੇ ਤੇਰਾ ਭਾਨੇ ਦੀ ਕੁੱਟ ਕਰਾ ਕੇ, ਉਹਨੂੰ ਨੰਗਾ ਕਰਾ ਕੇ, ਉਹਦੇ ਪਾਣੀ ਠੰਡਾ ਪਵਾ ਕੇ, ਉਹ ਤੇ ਇੱਕ ਹੋਰ ਪਰਚਾ ਚੈਨੀ ਖੋਹਣ ਦਾ ਪਵਾ ਕੇ, ਜੇ ਹਾਲੇ ਤੈਨੂੰ ਹਲੇ ਵੀ ਸਬਰ ਨਹੀਂ ਆਇਆ, ਤੂੰ ਅੱਜ ਇੱਕ ਹੋਰ ਪਰਚਾ ਕਰਾਤਾ। ਪਹਿਲਾ ਪਰਚਾ ਲੁਧਿਆਣੇ ਤਿੰਨ ਸੌ ਚੁਰਾਸੀ ਦਾ, ਦੂਜਾ ਪਰਚਾ ਫੇਰ ਪਟਿਆਲੇ ਚੈਨੀ ਖੋਹਣ ਦਾ, ਇੱਕ ਆ F I R number ਅਠਾਰਾਂ, ਐਫ ਆਈ ਆਰ ਨੰਬਰ ਅਠਾਰਾਂ ਬਟਾ ਚੌਵੀ, ਛੱਬੀ ਤਰੀਕ ਨੂੰ ਤਿੰਨ ਸੌ ਚੁਰਾਸੀ ਦਾ ਇੱਕ ਹੋਰ ਪਰਚਾ ਜਿਹੜਾ ਥਾਣਾ ਅਬੋਹਰ ਦੇ ਵਿੱਚ ਦਰਜ ਹੋ ਗਿਆ। ਸੋ ਜੇ ਯਾਰ ਤੇਰੇ ਐਡਾ, ਜੇ ਤੈਨੂੰ ਸਾਡਾ ਤੂੰ ਖੂਨ ਦਾ ਹੀ ਪਿਆਸਾ ਹੈ, ਜੇ ਫਿਰ ਤੈਨੂੰ ਖੂਨ ਤੂੰ ਹੀ ਮਰਵਾਈ ਦੇ। ਜੇ ਤੈਨੂੰ ਪੰਜਾਬ ਦੀ ਜਵਾਨੀ ਐਨੀ, ਤੂੰ ਪੰਜਾਬ ਦੀ ਜਵਾਨੀ ਨੂੰ ਨਫ਼ਰਤ ਕਰਦਾ ਐਨੀ ਉਹਨਾਂ ਨੂੰ, ਤੇਥੋਂ ਬਰਦਾਸ਼ਤ ਨਹੀਂ ਹੋ ਰਹੇ ਅੱਜ ਸਵਾਲ ਪੁੱਛਦੇ ਲੋਕ, ਤੂੰ ਜੱਬ ਨਿਬੇੜ, ਤੂੰ ਕਹਿ ਕਿਸੇ ਏਜੰਸੀਆਂ ਨੂੰ, ਕਹਿ ਕੋਈ ਆਪਣੇ ਬੰਦਿਆਂ ਨੂੰ ਤੇ ਸਾਡੇ ਗੋਲੀਆਂ ਮਰਵਾ ਕੇ ਮਰਵਾਈ ਦੇ, ਜੱਬ ਨਿਬੇੜ ਦੇ, ਜਾਂ ਭਾਨੇ ਦਾ ਉੱਥੇ ਕੋਈ ਨਾ ਕੋਈ ਕਾਰੀ ਦੇ ਕੰਮ ਹੀ ਕਰਾ ਦੇ ਕੋਈ ਭਾਨੇ ਦਾ, ਉੱਥੇ ਤੇਰੇ ਕੋਲ ਹੀ ਆ ਹੁਣ ਭਾਨਾ।
ਲੱਖਾ ਸਿਧਾਣਾ ਮੁਤਾਬਕ ਭਾਨਾ ਸਿੱਧੂ ਨੂੰ ਸਰਕਾਰ ਖਿਲਾਫ ਬੋਲਣ ਲਈ ਸਜ਼ਾ ਦਿੱਤੀ ਜਾ ਰਹੀ ਹੈ, ਇਸ ਕਰਕੇ ਉਸ ਨੂੰ ਚੁੱਪ ਕਰਵਾਉਣ ਲਈ ਸਰਕਾਰ ਵੱਲੋਂ ਆਏ ਦਿਨ ਉਸ ਤੇ ਪਰਚੇ ਪਾਏ ਜਾ ਰਹੇ ਨੇ ਅਤੇ ਹੁਣ ਇੱਕ ਵਾਰ ਫਿਰ ਤੋਂ ਉਸ ਖਿਲਾਫ ਅਬੋਹਰ ਪੁਲਿਸ ਵੱਲੋਂ ਪਰਚਾ ਦਰਜ ਕੀਤਾ ਗਿਆ ਹੈ।
ਉਹਨੂੰ ਰਾਤ ਨੂੰ ਇੰਨਾ ਤੰਗ ਕੀਤਾ ਜਾ ਰਿਹਾ ਹੈ, ਪੰਜਾਬ ਦੇ ਲੋਕੋ, ਰਾਤ ਨੂੰ ਸੌਣ ਨਹੀਂ ਦਿੱਤਾ ਜਾਂਦਾ ਉਹਨੂੰ। ਥਾਣਿਆਂ ਦੇ ਵਿੱਚ, ਸੀਆਈਏ ਸਟਾਫਾਂ ਦੇ ਵਿੱਚ ਰਾਤ ਨੂੰ ਸੌਣ ਨਹੀਂ ਦਿੰਦੇ ਉਹਨੂੰ। ਇਹ ਲੋਟ ਰਾਤ ਨੂੰ ਜਗਾ ਜਗਾ ਕੇ ਉਹਨੂੰ, ਜਿੱਥੇ ਉਹਦੀ ਕੁੱਟਮਾਰ ਕੀਤੀ ਜਾ ਰਹੀ ਹੈ, ਜਿੱਥੇ ਉਹਨੂੰ ਨੰਗਾ ਕਰਕੇ ਜਲੀਲ ਕੀਤਾ ਜਾ ਰਿਹਾ ਹੈ, ਜਿੱਥੇ ਉਹਦੀਆਂ ਵੀਡੀਓ ਬਣਾ ਕੇ ਭੇਜੀਆਂ ਜਾ ਰਹੀਆਂ ਨੇ ਮੁੱਖ ਮੰਤਰੀ ਨੂੰ, ਉੱਥੇ ਉਹਨੂੰ ਮਾਨਸਿਕ ਤੌਰ ਦੇ ਉੱਤੇ, ਦਿਮਾਗੀ ਤੌਰ ਦੇ ਉੱਤੇ ਉਹਦਾ ਵੱਡੇ ਪੱਧਰ ਤੇ ਉਹਨੂੰ ਟੌਰਚਰ ਕੀਤਾ ਜਾ ਰਿਹਾ ਵੀ ਦਿਮਾਗੀ ਤੌਰ ਤੇ ਇਹਨੂੰ ਇਹਦਾ ਦਿਮਾਗ ਹਿਲਾ ਦਿਓ, ਇੰਨਾ ਪਰੇਸ਼ਾਨ ਕੀਤਾ ਜਾ ਰਿਹਾ ਉਹਨੂੰ। ਇਹ ਯਾਰ ਪੰਜਾਬ ਦਾ ਮੁੱਖ ਮੰਤਰੀ ਆ, ਆਹ ਤੁਸੀਂ ਉਮੀਦਾਂ ਨਾਲ ਚੁਣਿਆ ਸੀ ਯਾਰ ਮੁੱਖ ਮੰਤਰੀ। ਆਹ ਕੁਛ ਕਰਕੇ ਤੁਹਾਡੇ ਲੋਕਾਂ ਨੇ ਤੁਹਾਨੂੰ ਐਡਾ ਵੱਡਾ ਬਹੁਮਤ ਦਿੱਤਾ ਕਿ ਪੰਜਾਬ ਦੀ ਜਵਾਨੀ ਦੀ ਕੋਈ ਗੱਲ ਕਰੂਗਾ, ਕੋਈ ਕਿਸਾਨੀ ਦੀ ਗੱਲ ਕਰੂਗਾ, ਕੋਈ ਚਿੱਟਿਆਂ ਨਾਲ ਮਰ ਰਹੇ ਨੌਜਵਾਨਾਂ ਨੂੰ ਬਚਾਉਣ ਦੀ ਗੱਲ ਕਰੂਗਾ। ਇਹ ਹੱਥ ਧੋ ਕੇ ਪੈ ਗਿਆ ਜਿਵੇਂ ਬੇਅੰਤਾ ਬੁੱਚੜ ਪਿਆ ਸੀਗਾ ਸਾਡੀ ਜਵਾਨੀ ਦੇ ਮਗਰ ਯਾਰ। ਹੁਣ ਮੈਂ ਪੰਜਾਬ ਦੇ ਲੋਕਾਂ ਨੂੰ, ਉਹਨਾਂ ਨੂੰ ਜਿਹੜੇ ਲੋਕ ਮਨੁੱਖੀ ਅਧਿਕਾਰਾਂ ਦਾ ਦੁਹਾਈ ਪਾਉਂਦੇ ਆ, ਕੀ ਕੋਈ ਇੱਥੋਂ ਦੇ ਕਾਨੂੰਨ ਦੀਆਂ, ਕੋਈ ਸਿਸਟਮ ਦੀਆਂ, ਕੋਈ ਜਿਹੜੀਆਂ ਅਦਾਲਤਾਂ ਨੇ, ਕੋਈ ਕਾਨੂੰਨ ਬਣੇ ਆ, ਕੀ ਉਹ ਸੋ ਮੋਟੋ ਨੋਟਿਸ ਲੈ ਸਕਦੇ ਆ? ਵੀ ਪਤੰਦਰੋਂ ਤੁਸੀਂ ਜਮੇ ਹੱਦ ਹੀ ਕਰਤੀ ਯਾਰ। ਉਹ ਪੰਜਾਬ ਦੇ ਲੋਕੋ, ਤੁਸੀਂ ਜਿਹੜੀ ਬਦਲਾਖੋਰੀ ਦੀ ਰਾਜਨੀਤੀ ਚੱਲਦੀ ਸੀ ਪੰਜਾਬ 'ਚ, ਉਹ ਤੋਂ ਛੁਟਕਾਰਾ ਪਾਉਣ ਦੇ ਲਈ ਇਹ ਚੁਣੇ ਸੀ।
ਵੀ ਸੁੱਖ ਦਾ ਸਾਹ ਆਊਗਾ। ਪਹਿਲੀਆਂ ਸਰਕਾਰਾਂ 'ਚ ਵੀ ਪਰਚੇ ਉਹਦੇ ਚੱਕ ਕੇ ਪਾਤੇ, ਉਹਦੇ ਪਾਤੇ, ਉਹ ਫਸਾਤਾ, ਉਹ ਫਸਾਤਾ। ਉਦੋਂ ਤੁਸੀਂ ਛੁਟਕਾਰਾ ਪਾਉਣ ਲਈ ਇਹਨਾਂ ਨੂੰ ਚੁਣਿਆ ਸੀ ਤੇ ਇਹ ਤੁਹਾਡੀ ਜਵਾਨੀ ਦਾ ਸ਼ਿਕਾਰ ਖੇਡਣ ਲੱਗੇ ਭਰਾਵੋ। ਆ ਤੀਜਾ ਪਰਚਾ ਹੋਰ ਹਲੇ, ਦੂਜੇ ਪਰਚੇ 'ਚ ਰਿਮਾਂਡ ਮੁੱਕਿਆ ਨਹੀਂ ਪਟਿਆਲੇ ਦੇ ਚੋਂ, ਉਹ ਰਿਮਾਂਡ ਤੇ ਚੱਲੀ ਜਾਂਦਾ ਹਲੇ, ਤੀਜਾ ਇੱਕ ਹੋਰ ਪਾਤਾ, ਤਾਂ ਕਿ ਪੰਜਾਬ ਦੇ ਹਰ ਇੱਕ ਸੀਆਈਏ ਸਟਾਫ ਦੇ ਵਿੱਚ, ਹਰ ਇੱਕ ਥਾਣੇ ਦੇ ਵਿੱਚ ਉਹਨੂੰ ਲਿਜਾ ਕੇ ਖੱਜਲ ਕਰੋ, ਜਲੀਲ ਕਰੋ ਤੇ ਉਹਨੂੰ ਮਾਨਸਿਕ ਤੌਰ ਤੇ ਇੰਨਾ ਪਰੇਸ਼ਾਨ ਕਰ ਦਿਓ, ਉਹਨੂੰ ਦਿਮਾਗੀ ਤੌਰ ਤੇ ਇੰਨਾ ਅਪਸੈਟ ਕਰਾ ਦਿਓ ਕਿ ਬੰਦਾ ਹਿੱਲ ਜੇ। ਹੁਣ ਜਿਹੜੇ ਬੰਦੇ ਨੂੰ ਰਾਤ ਨੂੰ ਸੌਣ ਨਾ ਦੇਣਗੇ, ਉਹ ਕੀ ਕਰੂਗਾ ਬੰਦਾ ਯਾਰ? ਇਹਦਾ ਇੱਥੋਂ ਤੱਕ ਉਤਰੇ ਆਉਂਦੇ ਆ ਕਿ ਜੇ ਬੰਦੇ ਨੂੰ ਬਿਠਾ ਲੈਂਦੇ ਆ ਬੰਨ੍ਹ ਕੇ, ਜੇ ਮਾੜੀ ਜਿਹੀ ਬੰਦਾ ਅੱਖ ਲਾਉਂਦਾ ਨਾ ਤੇ ਨਹੁੰ ਤੇ ਡੰਡਾ ਮਾਰਦੇ ਆ, ਪੈਰ ਦੇ ਨਹੁੰ ਤੇ, ਜਾਂ ਇੱਥੇ ਇੱਥੇ ਚੇਪੀਆਂ ਲਾ ਦਿੰਦੇ ਆ, ਅੱਖਾਂ ਖੋਲ੍ਹ ਕੇ ਐ ਚੇਪੀਆਂ, ਐ ਇੱਧਰ ਚੇਪੀਆਂ ਲਾ ਦਿੱਤੀਆਂ, ਥੱਲੇ ਤਾਹਾਂ ਚੇਪੀਆਂ ਲਾਤੀਆਂ ਵੀ ਅੱਖ ਮਿਚੀ ਨਾ। ਇਸ ਤਰੀਕੇ ਨਾਲ ਜਿਹੜਾ ਟੌਰਚਰ ਹੁੰਦਾ ਬੰਦਾ ਉੱਥੇ। ਇਹ ਕੁਛ ਭਾਨੇ ਨਾਲ ਹੋ ਰਿਹਾ ਭਰਾਵੋ। ਕੋਈ ਯਾਰ ਸਭ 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 ਨੂੰ ਸੱਪ ਸੁੰਘ ਗਿਆ ਯਾਰ, ਕੋਈ ਬੰਦਾ ਇੱਥੇ ਬੋਲਣ ਨੂੰ ਤਿਆਰ ਹੀ ਹੈ ਨਹੀਂ ਯਾਰ, ਕਮਾਲ ਹੋ ਗਈ ਯਾਰ। ਜਿੰਨੇ ਵੀ ਆਪਾਂ ਦੇਖ ਰਹੇ ਆ, ਸਾਰੇ ਆਪਾਂ ਰੌਲਾ ਪਾਉਂਦੇ ਸੀ ਤੱਕ। ਮੈਂ ਕਹਿੰਦਾ ਯਾਰ ਭਾਨੇ ਨਾਲ ਕਿਸੇ ਦੇ ਲੱਖ ਵਿਚਾਰਕ ਮਤਭੇਦ ਹੋ ਸਕਦੇ ਆ, ਲੱਖ ਕੋਈ ਕਿਸੇ ਬੰਦੇ ਨਾਲ ਸਾਡੇ ਕੋਈ ਨਹੀਂ ਵਿਚਾਰਾਂ ਦੀ ਸਾਂਝ ਹੋ ਸਕਦੀ, ਪਰ ਸਾਨੂੰ ਕੀ ਲੱਗਦਾ ਵੀ ਅੱਜ ਭਾਨੇ ਦੀ ਵਾਰੀ ਆ ਗਈ, ਕੱਲ੍ਹ ਨੂੰ ਅਸੀਂ ਬਚੇ ਰਵਾਂਗੇ? ਵਾਰੀ ਸਭ ਦੀ ਆਉਣੀ ਆ ਬਾਈ, ਦੇਖ ਲਓ, ਯਾਦ ਰੱਖਿਓ ਮੇਰੀ ਗੱਲ, ਇੱਥੇ ਬਖਸ਼ਿਆ ਕੋਈ ਵੀ ਨਹੀਂ ਜਾਣਾ, ਇਹ ਗੱਲ ਚੇਤੇ ਰੱਖਿਓ ਪੰਜਾਬੀਓ। ਜੇ ਅੱਜ ਵੀ ਨਾ ਨਾ ਅਸੀਂ ਉੱਠੇ, ਅੱਜ ਵੀ ਚੁੱਪ ਰਹੇ, ਘਰਾਂ 'ਚ ਵੜੇ ਰਹੇ, ਕੁੰਡੇ ਲਾ ਕੇ ਦਰਵਾਜ਼ੇ ਭੇੜ ਕੇ, ਆਪਾਂ ਕੀ ਲੈਣਾ? ਭਾਨਾ ਫਸਿਆ ਦੇਖੀ ਜੂ, ਕੋਈ ਹੋਰ ਫਸਿਆ ਦੇਖੀ ਜਾਵੇ, ਆਪਾਂ ਕੀ ਲੈਣਾ? ਤਾਂ ਯਾਦ ਰੱਖਿਓ ਮੇਰੀ ਗੱਲ, ਚੇਤੇ ਰੱਖਿਓ, ਤੁਹਾਨੂੰ ਘਰਾਂ 'ਚੋਂ ਕੱਢ ਕੱਢ ਕੇ ਛਿੱਤਰ ਮਾਰਨਗੇ।
ਲੱਖਾ ਸਿਧਾਣਾ ਨੇ ਇਸ ਦੌਰਾਨ ਤਮਾਮ ਜਥੇਬੰਦੀਆਂ ਨੂੰ ਅਤੇ ਸਿਆਸੀ ਧਿਰਾਂ ਨੂੰ ਭਾਨਾ ਸਿੱਧੂ ਦੇ ਹੱਕ 'ਚ ਹਾਂ ਦਾ ਨਾਅਰਾ ਮਾਰਨ ਦੀ ਅਪੀਲ ਕੀਤੀ ਹੈ। ਲੱਖਾ ਸਿਧਾਣਾ ਮੁਤਾਬਕ ਅਠਾਈ ਜਨਵਰੀ ਨੂੰ ਕਿਸਾਨ ਜਥੇਬੰਦੀਆਂ ਵੱਲੋਂ ਟੋਲ ਪਲਾਜ਼ੇ ਜਾਮ ਕੀਤੇ ਜਾ ਰਹੇ ਨੇ, ਜਦਕਿ ਲੱਖਾ ਸਿਧਾਣਾ ਨੇ ਹੁਣ ਆਮ ਲੋਕਾਂ ਨੂੰ ਵੀ ਆਪੋ ਆਪਣੀਆਂ ਥਾਵਾਂ ਤੇ ਸ਼ਾਂਤਮਈ ਪ੍ਰਦਰਸ਼ਨ ਕਰਨ ਦਾ ਸੱਦਾ ਦਿੱਤਾ ਹੈ।
ਠੀਕ ਆ, ਸਾਡੇ ਨਾਲ ਤੁਹਾਡੇ ਵਿਚਾਰਾਂ ਦੇ ਮਤਭੇਦ ਹੋਣਗੇ, ਸਾਡੇ ਨਾਲ ਰੌਲਾ ਕੀ ਆ ਸਰਕਾਰ ਦਾ? ਕਿਉਂਕਿ ਅਸੀਂ ਜੋ ਲੋਕ ਮਾਰੂ ਨੀਤੀਆਂ ਨੇ, ਜਿੰਨਾਂ ਗੱਲਾਂ ਦੇ ਉੱਤੇ ਭਗਵੰਤ ਸਿੰਘ ਮਾਨ ਨੇ ਸਰਕਾਰ ਬਣਾਈ ਹੈ, ਇਹਨਾਂ ਨੂੰ ਕਟਹਿਰੇ 'ਚ ਖੜ੍ਹਾ ਕਰਦਾ ਰਿਹਾ ਕਿ ਇਹ ਵੀਆਈਪੀ ਕਲਚਰ ਲਈ ਫਿਰਦੇ ਆ, ਇਹ ਇੰਨਾ ਖਰਚਾ ਕਰਦੇ ਆ, ਇਹਨਾਂ ਦੀਆਂ ਉੱਥੇ ਫੋਟੋਆਂ ਨੇ, ਇੱਥੇ ਫੋਟੋਆਂ, ਇਹਨਾਂ ਨੇ ਚਿੱਟੇ ਨਾਲ ਪੁੱਤ ਮਾਰਤੇ। ਅਸੀਂ ਉਹ ਗੱਲਾਂ ਦੇ ਸਵਾਲ ਕਰਦੇ ਹਾਂ, ਆਪਣੇ ਪੰਜਾਬ ਦੀ ਜਵਾਨੀ ਦੀ ਬਿਹਤਰੀ, ਉਹਦੀ ਭਲਾਈ, ਉਹਦੀ ਬਚਾਉਣ ਦੀ ਗੱਲ ਕਰਦੇ ਹਾਂ। ਅਸੀਂ ਪੰਜਾਬ ਦੇ ਪਾਣੀਆਂ ਨੂੰ ਬਚਾਉਣ ਦੀ, ਇਤਿਹਾਸ ਨੂੰ ਬਚਾਉਣ ਦੀ ਗੱਲ ਕਰਦੇ ਹਾਂ। ਅਸੀਂ ਪ੍ਰਵਾਸ ਦੀ ਗੱਲ ਕਰਦੇ ਹਾਂ। ਅਸੀਂ ਗੱਲ ਕਰਦੇ ਹਾਂ ਪੰਜਾਬ ਦੀਆਂ ਨੌਕਰੀਆਂ ਪੰਜਾਬੀਆਂ ਲਈ ਰਾਖਵੀਆਂ ਕਰੋ।
ਅਸੀਂ ਕੋਈ ਨਿੱਜੀ ਲੜਾਈ ਹੈ ਸਾਡੀ ਯਾਰ ਕਿਸੇ ਨਾਲ? ਅਸੀਂ ਟਿਕ ਕੇ ਨਹੀਂ ਬਹਿ ਸਕਦੇ? ਅਸੀਂ ਵੀ ਬਹਿ ਜਾਂਗੇ ਜਿਵੇਂ ਦੂਜੇ ਲੋਕ ਚੁੱਪ ਕਰੇ ਬੈਠੇ ਆ। ਜਿਵੇਂ ਅਸਲ ਵਿਰੋਧੀ ਧਿਰਾਂ ਨੇ ਜਿਹੜੀਆਂ, ਇਸ ਵੇਲੇ ਵਿਰੋਧੀ ਧਿਰ ਕੌਣ ਹੈ? ਕਾਂਗਰਸ ਹੈ, ਚੁੱਪ ਹੈ। ਬਾਦਲ ਵਾਲੇ ਹੈ, ਚੁੱਪ ਹੈ। ਦੂਜੇ ਹੈ, ਚੁੱਪ ਹੈ। ਵੀ ਆਪਾਂ ਨੂੰ ਕੀ ਗੱਲ, ਕੋਈ ਗੱਲ ਨਹੀਂ, ਆਪਾਂ ਚੁੱਪ ਕਰਕੇ। ਕਈ ਤਾਂ ਅੰਦਰ ਖਾਤੇ ਇਹਦੇ ਨਾਲ ਸੈਟਿੰਗਾਂ ਕਰਕੇ ਚੁੱਪ ਹੋ ਗਏ, ਕਈ ਉਹੀ ਚੁੱਪ ਹੋ ਗਏ ਡਰਦੇ ਵੀ ਛੱਡ ਪਰੇ, ਆਪਣੇ ਨਾਲ ਕੀ ਪਤਾ ਨਹੀਂ ਕੀ ਕਰੂਗਾ। ਤੁਹਾਡੀ ਚੁੱਪ ਨੇ ਤੁਹਾਨੂੰ ਯਾਦ ਰੱਖਿਓ ਬਚਾਉਣਾ ਨਹੀਂ। ਆਹ ਜ਼ੁਲਮ ਜੇ ਭਾਨੇ ਤੇ ਹੁੰਦਾ ਜਿਹੜਾ, ਕਿ ਸਾਰਿਆਂ ਤੇ ਹੋਣਾ, ਯਾਦ ਰੱਖਿਓ ਸਭ ਦੀ ਵਾਰੀ ਆਉਣੀ ਹੈ। ਸੋ ਭਰਾਵੋ, ਆ ਤੀਜਾ ਪਰਚਾ ਅਬੋਹਰ ਹੋ ਗਿਆ। ਅਠਾਰਾਂ ਨੰਬਰ ਐਫ ਆਈ ਆਰ ਤਿੰਨ ਸੌ ਚੁਰਾਸੀ ਆ ਮੇਰੇ ਕੋਲ ਹੀ ਪਈ ਐਫ ਆਈ ਆਰ the copy ਵੀ ਹੈਗੀ ਹੈ ਮੇਰੇ ਕੋਲ। ਤਿੰਨ ਸੌ ਚੁਰਾਸੀ, ਚਾਰ ਸੌ ਨੜਿਨਵੇਂ, ਪੰਜ ਸੌ ਛੇ ਆਈ ਪੀ ਸੀ ਦੇ ਧਾਰਾਵਾਂ ਦੇ ਤਹਿਤ ਪਰਚਾ ਦੇਤਾ। ਕੱਲ ਛੱਬੀ ਛੱਬੀ ਇੱਕ ਵੀਹ ਸੌ ਚੌਵੀ ਨੂੰ ਕੱਲ ਅੱਠ ਵੱਜ ਕੇ ਬਿਆਲੀ ਮਿੰਟ ਤੇ ਪਰਚਾ ਕੱਟਿਆ ਗਿਆ। ਹੋਰ ਪਰ ਠੀਕ ਹੈ। ਅਸਲ ਅਸਲ ਯਾਰ ਮੈਂ ਤਾਂ ਹੈਰਾਨ ਹੈ ਬੰਦੇ ਤੇ ਯਾਰ, ਕਿਹੜੇ ਰਾਹਾਂ 'ਚ ਤੁਰ ਪਿਆ ਯਾਰ। ਇੱਕ ਪਾਸੇ ਯਾਰ ਇਹ ਛੱਲੇ ਗਾਉਂਦਾ ਖੜ ਕੇ ਯੂਨੀਵਰਸਿਟੀਆਂ ਦੇ ਵਿੱਚ, ਛੱਲਾ ਜਿਹੜੀ ਸਾਡੀ ਲੋਕ ਗਾਥਾ ਪੰਜਾਬ ਦੀ, ਉਹ ਛੱਲਾ ਇਹਨੇ ਗਾਇਆ। ਤੇ ਜਿਹੜੇ ਪੰਜਾਬ ਦੇ ਛੱਲੇ ਨੇ, ਜਿਹੜੇ ਪੰਜਾਬ ਦੇ ਨਗ ਨੇ, ਨਗੀਨੇ ਨੇ, ਜਿਹੜੇ ਪੰਜਾਬ ਦੇ ਭਲੇ ਦੀ ਗੱਲ ਕਰਦੇ ਆ, ਉਹ ਛੱਲਿਆਂ ਨੂੰ ਅੱਜ ਜੇਲ੍ਹਾਂ ਸੁੱਟ ਰਿਹਾ, ਜਲੀਲ ਕਰਾ ਰਿਹਾ, ਉਹਨਾਂ ਨੂੰ ਅੱਜ ਨੰਗੇ ਕਰਕੇ ਉਹਨਾਂ ਨੇ ਵੀਡੀਓ ਬਣਾ ਕੇ ਦੇਖ ਰਿਹਾ। ਉਹ ਭਗਵੰਤ ਸਿਆਂ, ਮੈਂ ਤੈਨੂੰ ਪਹਿਲਾਂ ਹੀ ਬਹੁਤ ਵਾਰੀ ਕਹੀ ਆ ਗੱਲ ਇਹ, ਛੱਡ ਦੇ ਯਾਰ, ਛੱਡ ਦੇ, ਕੱਖ ਨਹੀਂ ਰੱਖਿਆ ਇਹਨਾਂ ਗੱਲਾਂ ਦੇ ਵਿੱਚ। ਕੋਈ ਪੰਜਾਬ ਦੀ ਬਿਹਤਰੀ ਦੀ ਗੱਲ ਕਰ ਲਾ, ਕੋਈ ਪੰਜਾਬ ਦੇ ਭਲੇ ਦੀ ਗੱਲ ਕਰ ਲਾ। ਕਿਹੜੇ ਰਾਹ ਨੂੰ ਉਤਰਿਆ ਯਾਰ ਤੂੰ? ਆਏ ਤੂੰ ਕਿੰਨਿਆਂ ਕੁ ਨੂੰ ਦੱਬ ਦੇਗਾ, ਕਿੰਨਿਆਂ ਕੁ ਨੂੰ ਮਾਰ ਦੇਗਾ ਯਾਰ, ਕਿੰਨੀਆਂ ਕੁ ਆਵਾਜ਼ਾਂ ਦੱਬ ਦੱਬ ਦੇਗਾ ਤੂੰ ਐ? ਸੋ ਭਰਾਵੋ, ਜੇ ਹਲੇ ਵੀ ਨਾ ਜਾਗੇ, ਮੇਰੇ ਪੰਜਾਬ ਦੀਆਂ ਮਾਵਾਂ ਨੂੰ ਅਪੀਲ ਹੈ, ਮੇਰੀਆਂ ਭੈਣਾਂ ਨੂੰ ਅਪੀਲ ਆ, ਪੰਜਾਬ ਦੇ ਨੌਜਵਾਨਾਂ ਨੂੰ ਅਪੀਲ ਹੈ, ਪੰਜਾਬ ਦੇ ਬਜ਼ੁਰਗਾਂ ਨੂੰ ਅਪੀਲ ਹੈ ਕਿ ਵੱਡੇ ਇਕੱਠ ਕਰਕੇ, ਵੱਡੇ ਇਕੱਠ ਆਪੋ ਆਪਣੇ ਥਾਵਾਂ ਤੇ, ਆਪੋ ਆਪਣੇ ਜ਼ਿਲ੍ਹਿਆਂ 'ਚ ਪਹੁੰਚੋ ਬਾਈ। ਕੱਲ ਨੂੰ ਵੈਸੇ ਪੰਜਾਬ ਦੀਆਂ ਛੇ ਜਿਹੜੀਆਂ ਜਥੇਬੰਦੀਆਂ ਨੇ, ਉਹਨਾਂ ਛੇ ਜਥੇਬੰਦੀਆਂ ਨੇ ਐਲਾਨ ਕੀਤਾ ਹੈ ਕਿ ਕੱਲ ਨੂੰ ਦੋ ਘੰਟਿਆਂ ਦੀ ਖਾਤਰ ਅਸੀਂ ਸਾਰੇ ਪੰਜਾਬ ਦੇ ਟੋਲ ਪਲਾਜ਼ੇ ਜਿਹੜੇ ਉਹ ਮੁਫਤ ਕਰ ਦੇਣੇ ਆ।
ਦੱਸ ਦਈਏ ਕਿ ਇਸ ਤੋਂ ਪਹਿਲਾਂ ਬੀਤੇ ਕੱਲ ਪਟਿਆਲਾ ਪੁਲਿਸ ਵੱਲੋਂ ਭਾਨਾ ਸਿੱਧੂ ਨੂੰ ਗ੍ਰਿਫਤਾਰ ਕੀਤਾ ਗਿਆ ਸੀ। ਹਾਲਾਂਕਿ ਲੁਧਿਆਣਾ ਪੁਲਿਸ ਵੱਲੋਂ ਗ੍ਰਿਫਤਾਰੀ ਤੋਂ ਬਾਅਦ ਅਦਾਲਤ ਨੇ ਭਾਨਾ ਸਿੱਧੂ ਨੂੰ ਜ਼ਮਾਨਤ ਦੇ ਦਿੱਤੀ ਸੀ, ਪਰ ਰਿਹਾ ਹੋਣ ਤੋਂ ਪਹਿਲਾਂ ਹੀ ਪਟਿਆਲਾ ਪੁਲਿਸ ਨੇ ਭਾਨਾ ਸਿੱਧੂ ਨੂੰ ਮੁੜ ਤੋਂ ਗ੍ਰਿਫਤਾਰ ਕਰ ਲਿਆ ਸੀ ਅਤੇ ਹੁਣ ਉਨੱਤੀ ਜਨਵਰੀ ਤੱਕ ਪਟਿਆਲਾ ਪੁਲਿਸ ਕੋਲ ਰਿਮਾਂਡ ਤੇ ਚੱਲ ਰਿਹਾ ਹੈ। ਪਰ ਉਸ ਤੋਂ ਪਹਿਲਾਂ ਹੀ ਅਬੋਹਰ ਪੁਲਿਸ ਵੱਲੋਂ ਉਸ ਖਿਲਾਫ ਇੱਕ ਪਰਚਾ ਹੋਰ ਦਰਜ ਕਰ ਲਿਆ ਗਿਆ ਹੈ। Bureau report, Central Punjab T V.